ਗੁਰਦਾਸਪੁਰ ਪੁਲਿਸ ਨੇ ਬੱਬਰੀ ਬਾਈਪਾਸ ਨਾਕੇ ਦੇ ਦੌਰਾਨ ਇੱਕ ਦਿੱਲੀ ਨੰਬਰ ਗੱਡੀ ਦੇ ਵਿੱਚੋਂ ਪੰਤਾਲੀ ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ ਅਤੇ ਡਰਾਈਵਰ ਨੂੰ ਕਾਬੂ ਕਰਕੇ ਕੇਸ ਦਰਜ ਕਰ ਦਿੱਤਾ। ਪੁਲਿਸ ਨੇ ਦੋਸ਼ੀਆਂ ਤੇ ਮਾਮਲਾ ਦਰਜ ਕਰਦੇ ਹੋਏ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਣਯੋਗ ਗੱਲ ਇਹ ਹੈ ਕਿ ਦੋਸ਼ੀਆਂ ਦੇ ਵੱਲੋਂ ਇਹ ਸ਼ਰਾਬ ਦੀਆਂ ਨਾਜਾਇਜ਼ ਪੇਟੀਆਂ ਗੁਰਦਾਸਪੁਰ ਦੇ ਵਿੱਚ ਹੀ ਕਿਸੇ ਤਸਕਰ ਨੂੰ ਦੇਣੀਆਂ ਸਨ ਅਤੇ ਪੁਲਿਸ ਨੇ ਨਾਕਾਬੰਦੀ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਦਿੱਲੀ ਨੰਬਰ ਗੱਡੀ ਦੇ ਵਿੱਚੋਂ ਇਹ ਸਾਰਾ ਮਾਲ ਬਰਾਮਦ ਕੀਤਾ।
ਇਹ ਜੀ ਰਾਤ ਸਦਰ ਸਾਡਾ ਜਿਹੜਾ ਬੱਬਰੀ ਨਾਕਾ, ਉੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਸਦਰ ਪੁਲਿਸ ਵੱਲੋਂ ਤੇ ਸਪੈਸ਼ਲ ਟੀਮ ਵੱਲੋਂ। ਦੌਰਾਨੇ ਗੱਡੀਆਂ ਦੀ ਚੈਕਿੰਗ ਇੱਕ ਇੰਡੀਕਾ ਗੱਡੀ ਸੀ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਦੋਂ ਉਹਨੂੰ ਚੈੱਕ ਕਰਨ ਲੱਗੇ ਤੇ ਪਿਛਲੀ ਸੀਟ ਤੇ ਉਹਨੇ ਚਾਦਰ ਪਾਈ ਹੋਈ ਸੀਗੀ ਤੇ ਉਹਨੇ ਜਦੋਂ ਉਹਨੂੰ ਚੈੱਕ ਕੀਤਾ, ਉਹ 'ਚ ਪੰਤਾਲੀ ਪੇਟੀਆਂ ਜਿਹੜੀਆਂ ਨਜਾਇਜ਼ ਸ਼ਰਾਬ ਸੀ।
ਕਿਹੜਾ ਮਾਰਕਾ ਹੈ?
ਇਹ ਜੀ Punjab ਕਲੱਬ ਵਿਸਕੀ ਕਰਕੇ ਸੀਗੀ।
ਪਤਾ ਲੱਗਾ ਕਿੱਥੋਂ ਆਉਂਦੀ, ਕਿੱਥੇ ਵੇਚਦੇ ਸੀ ਇਹ?
ਹਾਂਜੀ, ਇਹਦੇ ਦੱਸਣ ਮੁਤਾਬਕ ਇਹ ਵੀ ਅੰਮ੍ਰਿਤਸਰ ਤੋਂ ਲੈ ਕੇ ਆਇਆ ਬਾਈਪਾਸ ਤੋਂ ਤੇ ਇੱਥੇ ਇਹਨੇ ਬਾਈਪਾਸ ਤੇ ਕਿਸੇ ਨੂੰ ਦੇਣੀ।
ਜਿਹੜੀ ਦਿੱਲੀ ਨੰਬਰ ਗੱਡੀ ਹੈ, ਇਹਦਾ ਪਤਾ ਲੱਗਾ ਵੀ ਕਿਹਦੀ ਪਛਾਣ ਹੈ, ਕਿਹਦੇ ਨਾਂ ਤੇ ਜਾਂ ਬਾਹਰ ਵੀ ਇੱਦਾਂ ਹੀ ਆ?
ਇਹ ਜੀ ਹਲੇ ਵੈਰੀਫਾਈ ਕਰਾ ਰਹੇ ਹਾਂ ਜੀ।
ਕਿੰਨੇ ਬੰਦੇ ਵਿੱਚ?
ਇਹਦੇ 'ਚ ਇੱਕ ਬੰਦਾ ਸੀ ਡਰਾਈਵਰ।
ਗੁਰਦਾਸਪੁਰ ਨਾਲ ਸੰਬੰਧਿਤ ਕੋਈ ਹੈਗਾ ਜੀ?
ਨਹੀਂ, ਗੁਰਦਾਸਪੁਰ ਨਾਲ ਸੰਬੰਧਿਤ ਨਹੀਂ, ਇਹ ਸਾਡੀ ਹਲੇ ਤਫਤੀਸ਼ ਚੱਲ ਰਹੀ ਹੈ, ਦੇਖ ਰਹੇ ਹਾਂ ਅਸੀਂ, ਵੈਰੀਫਾਈ ਕਰਾਂਗੇ ਵੀ ਇੱਥੇ ਕਿਹਨੂੰ ਦੇਣੀ ਸੀ ਤੇ ਪਿੱਛੋਂ ਕਿਹੜੇ ਦੇ ਬੰਦੇ ਤੋਂ ਲੈ ਕੇ ਆਇਆ ਸੀ।
ਇਹ ਪਹਿਲਾਂ ਵੀ ਇੱਦਾਂ ਦੇ ਕੋਈ ਨੂੰ ਵੇਚਦੇ ਸੀ?
ਹੈਗਾ ਕੋਈ?
ਹਾਂਜੀ, ਪਹਿਲਾਂ ਵੀ ਅਸੀਂ ਕਈ ਵਾਰੀ ਜਿਹੜੀ ਹੈ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ, ਇਹ ਆਉਂਦੀ ਆ ਅਦਰ।
ਇਕਾਹਠ ਇੱਕ ਚੌਦਾਂ ਦਿੱਤਾ।
ਹਾਂਜੀ, ਇਹ ਇਕਾਹਠ ਇੱਕ ਚੌਦਾਂ।
ਇਹਨਾਂ ਦਾ ਕੋਈ ਪਹਿਲਾਂ ਹੀ ਮਾਮਲਾ ਦਰਜ ਹੈਗਾ ਕੋਈ ਐਨਡੀਪੀਐਸ ਜਾਂ ਹੋਰ ਸ਼ਰਾਬ ਦਾ?
ਨਹੀਂ ਜੀ, ਇਹ ਤੇ ਕੋਈ ਪਹਿਲਾ ਮੁਕੱਦਮਾ ਕੋਈ ਨਹੀਂ।
ਪਹਿਲੀ ਵਾਰੀ ਹੀ ਇਹ ਟਰਾਈ ਕਰ ਰਹੇ?
ਹਾਂਜੀ, ਇਹਦੇ ਦੱਸਣ ਮੁਤਾਬਕ ਨੇ ਦੂਜਾ ਗੇੜਾ ਸੀ।
ਟੈਗ ਤੇ ਨਹੀਂ ਲਾਏ ਤੇ ਉੱਪਰੋਂ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਐਕਸਾਈਜ਼ ਸੱਦੇ ਇੰਸਪੈਕਟਰ ਸਾਹਿਬ, ਉਹ ਦੱਸਣਗੇ ਵੀ।
ਪਹਿਲਾ ਕਿਹੜਾ ਪਹਿਲਾ ਕਿਹੜਾ ਕਿੱਥੋਂ ਲੈ ਕੇ ਮੰਨੇ ਕਿ ਕਿੱਥੇ ਲੈ ਕੇ ਕਿੱਥੇ?
ਉਹ ਵੀ ਕਹਿੰਦਾ ਵੀ ਇੱਥੋਂ ਅੰਮ੍ਰਿਤਸਰੋਂ ਲਿਆ ਕੇ ਤੇ ਇੱਥੇ ਦਿੱਤੀ ਹੈ ਗੁਰਦਾਸਪੁਰ।
ਖਾਸ ਕੋਈ ਅੰਮ੍ਰਿਤਸਰ ਬੰਦਾ ਜਿਹੜਾ ਕੋਈ ਤਸਕਰ ਜਿਹੜਾ ਲੈ
ਹਾਂਜੀ, ਉਹਨੇ ਸਾਨੂੰ ਦੱਸਿਆ, ਉਹਦੀ ਅਸੀਂ ਅਹ, ਕਰਾਂਗੇ ਵੈਰੀਫਾਈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਗੁਰਦਾਸਪੁਰ ਪੁਲਿਸ ਨੇ ਬੱਬਰੀ ਬਾਈਪਾਸ ਨਾਕੇ ਦੇ ਦੌਰਾਨ ਇੱਕ ਦਿੱਲੀ ਨੰਬਰ ਗੱਡੀ ਦੇ ਵਿੱਚੋਂ ਪੰਤਾਲੀ ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ ਅਤੇ ਡਰਾਈਵਰ ਨੂੰ ਕਾਬੂ ਕਰਕੇ ਕੇਸ ਦਰਜ ਕਰ ਦਿੱਤਾ। ਪੁਲਿਸ ਨੇ ਦੋਸ਼ੀਆਂ ਤੇ ਮਾਮਲਾ ਦਰਜ ਕਰਦੇ ਹੋਏ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਣਯੋਗ ਗੱਲ ਇਹ ਹੈ ਕਿ ਦੋਸ਼ੀਆਂ ਦੇ ਵੱਲੋਂ ਇਹ ਸ਼ਰਾਬ ਦੀਆਂ ਨਾਜਾਇਜ਼ ਪੇਟੀਆਂ ਗੁਰਦਾਸਪੁਰ ਦੇ ਵਿੱਚ ਹੀ ਕਿਸੇ ਤਸਕਰ ਨੂੰ ਦੇਣੀਆਂ ਸਨ ਅਤੇ ਪੁਲਿਸ ਨੇ ਨਾਕਾਬੰਦੀ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਦਿੱਲੀ ਨੰਬਰ ਗੱਡੀ ਦੇ ਵਿੱਚੋਂ ਇਹ ਸਾਰਾ ਮਾਲ ਬਰਾਮਦ ਕੀਤਾ।
ਇਹ ਜੀ ਰਾਤ ਸਦਰ ਸਾਡਾ ਜਿਹੜਾ ਬੱਬਰੀ ਨਾਕਾ, ਉੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਸਦਰ ਪੁਲਿਸ ਵੱਲੋਂ ਤੇ ਸਪੈਸ਼ਲ ਟੀਮ ਵੱਲੋਂ। ਦੌਰਾਨੇ ਗੱਡੀਆਂ ਦੀ ਚੈਕਿੰਗ ਇੱਕ ਇੰਡੀਕਾ ਗੱਡੀ ਸੀ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਦੋਂ ਉਹਨੂੰ ਚੈੱਕ ਕਰਨ ਲੱਗੇ ਤੇ ਪਿਛਲੀ ਸੀਟ ਤੇ ਉਹਨੇ ਚਾਦਰ ਪਾਈ ਹੋਈ ਸੀਗੀ ਤੇ ਉਹਨੇ ਜਦੋਂ ਉਹਨੂੰ ਚੈੱਕ ਕੀਤਾ, ਉਹ 'ਚ ਪੰਤਾਲੀ ਪੇਟੀਆਂ ਜਿਹੜੀਆਂ ਨਜਾਇਜ਼ ਸ਼ਰਾਬ ਸੀ।
ਕਿਹੜਾ ਮਾਰਕਾ ਹੈ?
ਇਹ ਜੀ Punjab ਕਲੱਬ ਵਿਸਕੀ ਕਰਕੇ ਸੀਗੀ।
ਪਤਾ ਲੱਗਾ ਕਿੱਥੋਂ ਆਉਂਦੀ, ਕਿੱਥੇ ਵੇਚਦੇ ਸੀ ਇਹ?
ਹਾਂਜੀ, ਇਹਦੇ ਦੱਸਣ ਮੁਤਾਬਕ ਇਹ ਵੀ ਅੰਮ੍ਰਿਤਸਰ ਤੋਂ ਲੈ ਕੇ ਆਇਆ ਬਾਈਪਾਸ ਤੋਂ ਤੇ ਇੱਥੇ ਇਹਨੇ ਬਾਈਪਾਸ ਤੇ ਕਿਸੇ ਨੂੰ ਦੇਣੀ।
ਜਿਹੜੀ ਦਿੱਲੀ ਨੰਬਰ ਗੱਡੀ ਹੈ, ਇਹਦਾ ਪਤਾ ਲੱਗਾ ਵੀ ਕਿਹਦੀ ਪਛਾਣ ਹੈ, ਕਿਹਦੇ ਨਾਂ ਤੇ ਜਾਂ ਬਾਹਰ ਵੀ ਇੱਦਾਂ ਹੀ ਆ?
ਇਹ ਜੀ ਹਲੇ ਵੈਰੀਫਾਈ ਕਰਾ ਰਹੇ ਹਾਂ ਜੀ।
ਕਿੰਨੇ ਬੰਦੇ ਵਿੱਚ?
ਇਹਦੇ 'ਚ ਇੱਕ ਬੰਦਾ ਸੀ ਡਰਾਈਵਰ।
ਗੁਰਦਾਸਪੁਰ ਨਾਲ ਸੰਬੰਧਿਤ ਕੋਈ ਹੈਗਾ ਜੀ?
ਨਹੀਂ, ਗੁਰਦਾਸਪੁਰ ਨਾਲ ਸੰਬੰਧਿਤ ਨਹੀਂ, ਇਹ ਸਾਡੀ ਹਲੇ ਤਫਤੀਸ਼ ਚੱਲ ਰਹੀ ਹੈ, ਦੇਖ ਰਹੇ ਹਾਂ ਅਸੀਂ, ਵੈਰੀਫਾਈ ਕਰਾਂਗੇ ਵੀ ਇੱਥੇ ਕਿਹਨੂੰ ਦੇਣੀ ਸੀ ਤੇ ਪਿੱਛੋਂ ਕਿਹੜੇ ਦੇ ਬੰਦੇ ਤੋਂ ਲੈ ਕੇ ਆਇਆ ਸੀ।
ਇਹ ਪਹਿਲਾਂ ਵੀ ਇੱਦਾਂ ਦੇ ਕੋਈ ਵੇਚਦੇ ਸੀ?
ਹੈਗਾ ਕੋਈ?
ਹਾਂਜੀ, ਪਹਿਲਾਂ ਵੀ ਅਸੀਂ ਕਈ ਵਾਰੀ ਜਿਹੜੀ ਹੈ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ, ਇਹ ਆਉਂਦੀ ਆ ਅਦਰ।
ਇਕਾਹਠ ਇੱਕ ਚੌਦਾਂ ਦਿੱਤਾ।
ਹਾਂਜੀ, ਇਹ ਇਕਾਹਠ ਇੱਕ ਚੌਦਾਂ।
ਇਹਨਾਂ ਦਾ ਕੋਈ ਪਹਿਲਾਂ ਹੀ ਮਾਮਲਾ ਦਰਜ ਹੈਗਾ ਕੋਈ ਐਨਡੀਪੀਐਸ ਜਾਂ ਹੋਰ ਸ਼ਰਾਬ ਦਾ?
ਨਹੀਂ ਜੀ, ਇਹ ਤੇ ਕੋਈ ਪਹਿਲਾ ਮੁਕੱਦਮਾ ਕੋਈ ਨਹੀਂ।
ਪਹਿਲੀ ਵਾਰੀ ਇਹ ਟਰਾਈ ਕਰ ਰਹੇ?
ਹਾਂਜੀ, ਇਹਦੇ ਦੱਸਣ ਮੁਤਾਬਕ ਨੇ ਦੂਜਾ ਗੇੜਾ ਸੀ।
ਟੈਗ ਤੇ ਨਹੀਂ ਲਾਏ ਤੇ ਉੱਪਰੋਂ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਐਕਸਾਈਜ਼ ਸੱਦੇ ਇੰਸਪੈਕਟਰ ਸਾਹਿਬ, ਉਹ ਦੱਸਣਗੇ ਵੀ।
ਪਹਿਲਾ ਕਿਹੜਾ ਪਹਿਲਾ ਕਿਹੜਾ ਕਿੱਥੋਂ ਲੈ ਕੇ ਮੰਨੇ ਕਿ ਕਿੱਥੇ ਲੈ ਕੇ ਕਿੱਥੇ?
ਉਹ ਵੀ ਕਹਿੰਦਾ ਵੀ ਇੱਥੋਂ ਅੰਮ੍ਰਿਤਸਰੋਂ ਲਿਆ ਕੇ ਤੇ ਇੱਥੇ ਦਿੱਤੀ ਹੈ ਗੁਰਦਾਸਪੁਰ।
ਖਾਸ ਕੋਈ ਅੰਮ੍ਰਿਤਸਰ ਬੰਦਾ ਜਿਹੜਾ ਕੋਈ ਤਸਕਰ ਜਿਹੜਾ?
ਹਾਂਜੀ, ਉਹਨੇ ਸਾਨੂੰ ਦੱਸਿਆ, ਉਹਦੀ ਅਸੀਂ ਅਹ, ਕਰਾਂਗੇ ਵੈਰੀਫਾਈ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।